ਕਲਗੀਆਂ ਵਾਲੇ ਪਾਤਸ਼ਾਹ, ਬਾਜਾਂ ਵਾਲੇ ਪਾਤਸ਼ਾਹ, ਪੁੱਤਰਾਂ ਦੇ ਦਾਨੀ, ਸਰਬੰਸ ਦਾਨੀ, ਅੰਮ੍ਰਿਤ ਦੇ ਦਾਤੇ, ਪੰਥ ਦੇ ਵਾਲੀ, ਸਾਹਿਬੇ ਕਲਾਮ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਬਖਸ਼ਿਸ਼ ਕੀਤਾ ਹੋਇਆ ਨਾਅਰਾ ਕਰ ਦਿਓ ਬੁਲੰਦ, ਗੱਜ ਕੇ ਬੁਲਾ ਦਿਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਲੜੀਵਾਰ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਨੌਵੇਂ ਪਾਤਸ਼ਾਹ ਦੇ ਸ਼ਲੋਕ, ਬੈਰਾਗਮਈ ਭੋਗਾਂ ਦੇ ਸ਼ਲੋਕਾਂ ਦੀ ਵਿਚਾਰ ਆਪ ਜੀ ਲੜੀਵਾਰ ਸਰਵਣ ਕਰਦੇ, ਉਸੇ ਹੀ ਲੜੀ ਨੂੰ ਅੱਗੇ ਤੋਰੀਏ। ਕੋਈ ਵੀ ਰਸਨਾ ਵਾਂਝੀ ਨਹੀਂ ਰਹਿਣੀ ਚਾਹੀਦੀ। ਇੱਕ ਵਾਰ ਗੱਜ ਕੇ ਆਖ ਦਿਓ, ਸਤਿਨਾਮ ਸ੍ਰੀ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ। ਚਿੰਤਾ ਤਾਂ ਕੀ ਕੀਜੀਐ ਜੋ ਅਨਹੋਣੀ ਹੋਈ। ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਆਪਣੇ ਬੈਰਾਗਮਈ ਸ਼ਲੋਕਾਂ ਦੇ ਵਿੱਚ ਦੱਸਦੇ ਨੇ ਕਿ ਚਿੰਤਾ ਉਸ ਚੀਜ਼ ਦੀ ਕਰਨੀ ਚਾਹੀਦੀ ਹੈ ਜੋ ਕਦੇ ਦੁਨੀਆ ਦੇ ਵਿੱਚ ਆਪਣੇ ਉੱਤੇ ਵਾਪਰੇ ਨਾ। ਤੇ ਮੇਰੇ ਪਾਤਸ਼ਾਹ ਕਹਿੰਦੇ, ਜਗ ਰਚਨਾ ਸਭ ਝੂਠ ਹੈ, ਜਾ ਲਿਓ ਰੇ ਮੀਤ, ਕਹੇ ਨਾਨਕ ਥਿਰ ਨਾ ਰਹੈ ਜਿਉ ਬਾਲੂ ਕੀ ਭੀਤ। ਕਹਿੰਦੇ ਭਾਈ, ਤਾਂ ਸੰਸਾਰ ਦੀ ਜਿਹੜੀ ਰਚਨਾ ਨਾ, ਇਹ ਨਾਸ਼ਵੰਤ ਹੈ। ਜਿਉ ਬਾਲੂ ਕੀ ਭੀਤ, ਜਿਵੇਂ ਕੱਚੀ ਕੰਧ ਹੈ, ਉਹ ਸਦਾ ਥਿਰ ਨਹੀਂ ਰਹਿੰਦੀ। ਪਾਣੀ ਦਾ ਬੁਲਬੁਲਾ ਹੈ ਤੇ ਸਤਿਗੁਰੂ ਜੀ ਕਹਿੰਦੇ ਉਹ ਵੀ ਸਦਾ ਥਿਰ ਨਹੀਂ ਰਹਿੰਦਾ। ਰਾਤ ਨੂੰ ਸੁਪਨਾ ਆਇਆ, ਭੀ ਗਿਆ। ਰਾਤ ਨੂੰ ਸੁਪਨਾ ਸੌਂ ਕੇ ਆਉਂਦਾ, ਅੱਖ ਖੋਲ੍ਹਦੇ ਆ ਉੱਥੇ ਕੱਖ ਵੀ ਨਹੀਂ ਹੁੰਦਾ। ਤੇ ਸਤਿਗੁਰੂ ਜੀ ਕਹਿੰਦੇ ਇਸੇ ਹੀ ਤਰ੍ਹਾਂ ਜਿਹੜੀ ਸੰਸਾਰ ਦੀ ਰਚਨਾ ਕੀਤੀ ਹੈ, ਉਹ ਸਦਾ ਥਿਰ ਰਹਿਣ ਵਾਲੀ ਨਹੀਂ। ਚਿੰਤਾ ਤਾਂ ਕੀ ਕੀਜੀਐ, ਕਹਿੰਦੇ ਉਸ ਗੱਲ ਦੀ ਚਿੰਤਾ ਕਰਨੀ ਚਾਹੀਦੀ ਹੈ। ਅਸੀਂ ਕਹਿ ਦਿੰਦੇ ਹਾਂ ਭੋਗਾਂ ਦੇ ਉੱਤੇ ਜਾ ਕੇ ਜਦੋਂ ਬੋਲਦੇ ਆ, ਭਾਈ ਇਹ ਅਨਹੋਣੀ ਹੋ ਗਈ। ਅਨਹੋਣੀ ਤਾਂ ਉਹ ਹੁੰਦੀ ਹੈ ਜਿਹੜੀ ਕਦੇ ਨਾ ਹੋਵੇ। ਤੇ ਮੇਰੇ ਪਾਤਸ਼ਾਹ ਕਹਿੰਦੇ ਜਗ ਰਚਨਾ ਸਭ ਝੂਠ ਹੈ, ਕਹਿੰਦੇ ਸੰਸਾਰ ਦੀ ਜਿਹੜੀ ਰਚਨਾ ਹੈ ਇਹ ਤਾਂ ਝੂਠੀ ਹੈ।
ਜੈਸਾ ਸੁਪਨਾ ਰੈਨ ਕਾ ਤੈਸਾ ਇਹ ਸੰਸਾਰ। ਜਿਵੇਂ ਰਾਤ ਨੂੰ ਸੁਪਨਾ ਆਉਂਦਾ, ਸਦਾ ਨਹੀਂ ਰਹਿੰਦਾ ਗਾ। ਇਸੇ ਤਰ੍ਹਾਂ ਸਤਿਗੁਰੂ ਜੀ ਕਹਿੰਦੇ, ਉਪਜੈ ਨਿਪਜੈ ਨਿਪਜ ਸਮਾਈ, ਨੈਣੋ ਦੇਖਤ ਇਹ ਜਗ ਜਾਈ, ਲਾਜ ਨਾ ਮਰੋ ਕਹੋ ਘਰ ਮੇਰਾ। ਕਹਿੰਦੇ ਲਾਜ ਨਾਲ, ਸ਼ਰਮ ਦੇ ਨਾਲ ਮਰ ਜਾਣਾ ਚਾਹੀਦਾ, ਜਿਹੜਾ ਕਹਿੰਦਾ ਘਰ ਬਾਰ ਮੇਰਾ, ਧਨ ਦੌਲਤ ਮੇਰੀ ਹੈ। ਸਤਿਗੁਰੂ ਜੀ ਨੇ ਗੁਰਬਾਣੀ ਦੇ ਅੰਦਰ ਦੱਸ ਦਿੱਤਾ ਹੈ, ਉਪਜੈ ਨਿਪਜੈ ਨਿਪਜ ਸਮਾਈ, ਜਿਹੜਾ ਜੰਮਿਆ ਉਹ ਅਵਸ਼ ਇੱਕ ਦਿਨ ਖਤਮ ਹੋਣਾ, ਮਰਨਾ, ਨਾਸ਼ ਹੋਣ ਵਾਲਾ। ਗੱਜ ਕੇ ਆਖੋ ਸਤਿਨਾਮ ਸ੍ਰੀ। ਚਿੰਤਾ ਤਾਂ ਕੀ ਕੀਜੀਐ ਜੋ ਅਨਹੋਣੀ ਹੋਈ। ਚਿੰਤਾ ਤਾਂ ਉਸ ਗੱਲ ਦੀ ਕਰੀਏ ਅਨਹੋਣੀ। ਸਤਿਗੁਰੂ ਜੀ ਕਹਿੰਦੇ ਇਹ ਤਾਂ ਭਾਈ ਅਵਸ਼ ਸੱਚ ਹੈ, ਸਚਾਈ ਹੈ। ਜੰਮਣਾ ਵਾਹਿਗੁਰੂ, ਜਿਉਣਾ ਝੂਠ ਤੇ ਮਰਨਾ ਸੱਚ, ਇਹ ਸੱਚ ਹੈ। ਤੇ ਸਤਿਗੁਰੂ ਜੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਅੱਗੇ ਕੀ ਕਹਿੰਦੇ? ਇਹ ਮਾਰਗ ਸੰਸਾਰ ਕੋ ਨਾਨਕ ਥਿਰ ਨਹੀਂ ਕੋਈ। ਕਹਿੰਦੇ ਜਿਹੜਾ ਸੰਸਾਰ ਦੀ ਰਚਨਾ ਨਾ, ਗੁਰੂ ਤੇਗ ਬਹਾਦਰ ਮਹਾਰਾਜ ਜੀ ਕਹਿੰਦੇ ਇਹ ਮਾਰਗ ਸੰਸਾਰ ਕੋ ਨਾਨਕ ਥਿਰ ਨਹੀਂ ਕੋਈ। ਭਲਾਂ ਦੀ ਦੁਨੀਆ ਦਾ ਰਾਜਾ ਹੈ, ਭਲਾਂ ਦੀ ਕੰਗਾਲ ਗਰੀਬ ਹੈ। ਇੱਥੇ ਜੋ ਵੀ ਸੰਸਾਰ ਦੇ ਅੰਦਰ ਆਇਆ ਤੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਕਹਿੰਦੇ, ਸਤਿਗੁਰੂ ਜੀ ਗੁਰਬਾਣੀ ਦੇ ਅੰਦਰ ਫਰਮਾਨ ਕਰਦੇ ਨੇ, ਰਾਣਾ ਰਾਉ ਨ ਕੋ ਰਹੈ, ਰੰਗ ਨ ਤੁੰਗ ਫਕੀਰ, ਵਾਰੀ ਆਪੋ ਆਪਣੀ ਕੋਈ ਨ ਬੰਧੈ ਧੀਰ। ਜਿਸ ਕੀ ਚੀਰੀ ਦਰਗਹਿ ਪਾਟੀ ਤਿੰਨਾ ਮਰਨਾ ਭਾਈ। ਜਦੋਂ ਚੀਰੀ ਚਿੱਠੀ ਦਰਗਾਹ ਦੇ ਵਿੱਚੋਂ ਆ ਗਈ, ਉਸ ਨੂੰ ਹਰ ਹੀਲੇ ਜਾਣਾ ਹੀ ਪੈਣਾ। ਗੱਜ ਕੇ ਆਖੋ ਸਤਿਨਾਮ ਸ੍ਰੀ। ਭਲਾਂ ਦੀ ਦੁਨੀਆ ਦਾ ਬਾਦਸ਼ਾਹ ਤੇ ਭਲਾਂ ਦੀ ਦੁਨੀਆ ਦਾ ਗਰੀਬ ਕੰਗਾਲ ਹੈ। ਜਿਹੜਾ ਉਹਨੇ ਕਾਨੂੰਨ ਬਣਾਇਆ ਕੁਦਰਤ ਨੇ, ਪਰਮਾਤਮਾ ਨੇ, ਉਹਦੀ ਮਰਿਆਦਾ ਦੇ ਵਿੱਚ ਸਭ ਨੂੰ ਰਹਿਣਾ ਪੈਂਦਾ। ਗੱਜ ਕੇ ਆਖੋ ਸਤਿਨਾਮ ਸ੍ਰੀ। ਜੋ ਉਪਜੈ ਸੋ ਬਿਨਸੈ ਪਰੋ ਆਜ ਕੀ ਕਾਲ। ਗੁਰੂ ਤੇਗ ਬਹਾਦਰ ਮਹਾਰਾਜ ਜੀ ਕਹਿੰਦੇ ਜਿਹੜਾ ਜੰਮਿਆ ਉਹਨੇ ਅਵੱਸ਼ ਮਰਨਾ, ਉਹ ਅੱਜ ਨਹੀਂ ਕੱਲ੍ਹ। ਕਾਚੀ ਪਾਕੀ ਵਾਢ ਪੁਰਾਨੀ, ਜਿਵੇਂ ਮਾਲਕ ਦੀ ਖੇਤੀ ਹੁੰਦੀ ਹੈ, ਉਹ ਭਲਾਂ ਦੀ ਕੱਚੀ ਵੱਢੇ, ਭਲਾਂ ਦੀ ਪੱਕੀ ਵੱਢੇ ਤੇ ਭਲਾਂ ਦੀ ਦੁੱਧ ਦੀ ਡੱਡਰੀ ਵੱਢੇ, ਭਾਵਾਂ ਦੀ ਜਵਾਨੀ ਆਵੇ ਨਾ ਆਵੇ, ਇਸੇ ਤਰ੍ਹਾਂ ਇਹ ਵੀ ਮਾਲਕ ਦੀ ਖੇਤੀ ਹੈ ਤੇ ਉਹਨੇ ਇੱਕ ਦਿਨ ਇਸ ਨੂੰ ਵੱਢ ਲੈਣਾ। ਗੱਜ ਕੇ ਆਖੋ ਸਤਿਨਾਮ ਸ੍ਰੀ। ਨਾਨਕ ਹਰ ਗੁਣ ਗਾਏ ਲੇ ਛਾੜ ਸਗਲ ਜੰਜਾਲ। ਤੇ ਗੁਰੂ ਸਾਹਿਬ ਜੀ ਨੇ ਫਿਰ ਸਾਨੂੰ ਉਪਰਾਲਾ ਦੱਸ ਦਿੱਤਾ, ਸਾਨੂੰ ਵਿਉਂਤਬੰਦੀ ਦੱਸ ਦਿੱਤੀ, ਸਾਨੂੰ ਢੰਗ ਤਰੀਕਾ ਦੱਸ ਦਿੱਤਾ, ਜੁਗਤੀ ਦੱਸ ਦਿੱਤੀ। ਕਿਹੜੀ? ਸਤਿਗੁਰੂ ਜੀ ਕਹਿੰਦੇ ਜਦੋਂ ਹੀਲੇ ਵਸੀਲੇ ਸਾਰੇ ਖਤਮ ਹੋ ਜਾਂਦੇ ਨੇ, ਤੇ ਸਤਿਗੁਰੂ ਜੀ ਕਹਿੰਦੇ, ਉਦੋਂ ਕੇਵਲ ਤੇ ਕੇਵਲ ਉਸ ਪਰਮਾਤਮਾ ਦੇ ਅੱਗੇ ਅਰਦਾਸ ਹੀ ਚੱਲਦੀ ਹੈ। ਜਾਂ ਕੋ ਮੁਸ਼ਕਲ ਅਤ ਬਣੇ, ਢੋਈ ਕੋਈ ਨਾ ਦੇਈ, ਲਾਗੂ ਹੋਏ ਦੁਸ਼ਮਣਾ, ਸਾਗ ਪੇ ਭੱਜ ਖਲੀ, ਸਭੋ ਭੱਜੈ ਆਸਰਾ ਚੁਕੈ ਆ ਸਭ ਸਰਾਉ, ਚਿਤ ਆਵੈ ਉਸ ਪਾਰ ਬੈ ਲੱਗੈ ਨ ਤਾਤੀ ਵਾਉ। ਧਿਆਨ ਦੇਣਾ, ਇੱਕ ਉਦਾਹਰਨ ਆਪ ਜੀ ਦੇ ਨਾਲ ਸਾਂਝੀ ਕਰ ਦਈਏ। ਸਤਿਗੁਰੂ ਜੀ ਨੇ ਸਾਨੂੰ ਗੁਰਬਾਣੀ ਦੇ ਅੰਦਰ ਕੀ ਸਮਝਾਉਣਾ ਹੈ? ਕਹਾਣੀ ਦੇ ਰੂਪ ਦੇ ਵਿੱਚ ਕਹਿੰਦੇ, ਇੱਕ ਮਿਰਗੀ ਸੁੱਤੀ ਪਈ ਹੈ। ਇੱਕ ਪਾਸੇ ਆ ਕੇ ਵਾਹਿਗੁਰੂ ਜਾਲ ਵਿਛਾ ਦਿੱਤਾ ਸ਼ਿਕਾਰੀ ਨੇ, ਇੱਕ ਪਾਸੇ ਅੱਗ ਲਾ ਦਿੱਤੀ, ਇੱਕ ਪਾਸੇ ਕੁੱਤਾ ਖੜਾ ਦਿੱਤਾ ਤੇ ਚੌਥੇ ਪਾਸੇ ਆਪ ਖੜ ਗਿਆ। ਇੱਕ ਵਾਰ ਗੱਜ ਕੇ ਆਖੋ ਸਤਿਨਾਮ ਸ੍ਰੀ। ਜਦੋਂ ਉਸ ਮਿਰਗੀ ਦੀ ਅੱਖ ਖੁੱਲੀ, ਦੇਖਿਆ ਕਿ ਚਾਰ ਚੁਫੇਰਾ ਬੰਦ ਪਿਆ ਹੈ, ਤੇ ਜਦੋਂ ਮਨੁੱਖ ਦੇ ਚਾਰ ਚੁਫੇਰਾ ਬੰਦ ਹੋ ਜਾਂਦਾ ਹੈ ਤੇ ਉਸ ਟਾਈਮ ਤੇ ਇੱਕੋ ਇੱਕ ਵਾਹਿਗੁਰੂ ਵਸੀਲਾ ਰਹਿ ਜਾਂਦਾ। ਉਹ ਕਿਹੜਾ? ਹੋਰ ਸਭੇ ਢਾਈਆਂ ਢੇਰੀਆਂ, ਇੱਕ ਤੱਕੈ ਆਸਰਾ ਤੇਰਾ। ਸਾਰੀਆਂ ਢੇਰੀਆਂ ਢਾਹ ਕੇ ਜਿਹੜਾ ਪਰਮੇਸ਼ਰ ਦੀ ਢੇਰੀ ਰੱਖਦਾ ਹੈ, ਫਿਰ ਉਸ ਨੂੰ ਤਾਤੀ ਵਾ ਨਾ ਲਾਗੀ, ਉਹਨੂੰ ਤੱਤੀ ਵਾ ਵੀ ਨਹੀਂ ਲੱਗਦੀ। ਜਿਸ ਦਾ ਸਾਹਿਬ ਡਾਢਾ ਹੋਏ, ਤਿਸ ਨੂੰ ਮਾਰ ਨਾ ਸਕੈ ਕੋਈ। ਜਿਸ ਨੂੰ ਰਾਖੈ ਸਾਈਆਂ, ਮਾਰ ਸਕੈ ਨਾ ਕੋਈ। ਜਿਹਨੂੰ ਪਰਮਾਤਮਾ ਆਪ ਖੁਦ ਰੱਖਦਾ, ਉਹਨੂੰ ਤੱਤੀ ਵਾ ਨਹੀਂ ਲੱਗਦੀ। ਧਿਆਨ ਦੇਣਾ, ਆਪਣੇ ਇੰਡੀਆ ਦੇ ਵਿੱਚ ਜਿਹੜਾ ਹਾਦਸਾ ਵਰਤਿਆ, ਉਹਦੇ ਵਿੱਚੋਂ ਇੱਕ ਮਨੁੱਖ ਬਚਿਆ, ਦੂਜੇ ਸਾਰੇ ਢਹਿ ਢੇਰੀ ਹੋ ਗਏ ਹੈ। ਇੱਥੇ ਗੱਲ ਸੱਚੀ ਹੋ ਜਾਂਦੀ ਹੈ ਕਿ ਜਿਹੜੀ ਅਰਦਾਸ ਹੈ ਨਾ, ਉਹ ਪਰਮਾਤਮਾ ਦੇ ਦਰ ਤੇ ਸੁਣੀ ਜਾਂਦੀ ਹੈ। ਤੇ ਸਤਿਗੁਰੂ ਜੀ ਗੁਰਬਾਣੀ ਦੇ ਅੰਦਰ ਕੀ ਕਹਿੰਦੇ ਨੇ? ਜਦੋਂ ਮਿਰਗੀ ਦੀ ਅੱਖ ਖੁੱਲੀ, ਉਸਨੇ ਅਰਦਾਸ ਕੀਤੀ ਤੇ ਜਦੋਂ ਅਰਦਾਸ ਉਹਦੇ ਦਰ ਤੇ ਕਬੂਲ ਹੋਈ, ਵਰਮੀ ਦੇ ਵਿੱਚੋਂ ਸੱਪ ਨਿਕਲਿਆ, ਸ਼ਿਕਾਰੀ ਨੂੰ ਡੰਗ ਮਾਰਿਆ। ਜਿਹੜਾ ਤੀਰ ਮਿਰਗੀ ਨੂੰ ਮਾਰਨ ਵਾਸਤੇ ਸਿੰਨੀ ਬੈਠਾ ਸੀ, ਉਹ ਕੁੱਤੇ ਦੀ ਜ਼ਬਾਨ ਦੇ ਵਿੱਚ ਲੱਗਾ। ਉਧਰੋਂ ਐਸੀ ਹਵਾ ਚੱਲੀ, ਜਾਲ ਸੜ ਗਿਆ ਐਨ ਮੈਦਾਨ ਦੇ ਵਿੱਚ। ਮੇਘਾਂ ਨੂੰ ਫਰਮਾਨ ਹੋਇਆ, ਜਦੋਂ ਮੇਘਲੇ ਨੂੰ ਹੁਕਮ ਹੋਇਆ, ਇੰਦਰ ਦੇਵਤੇ ਨੂੰ, ਮੂਸਲਾਧਾਰ ਬਾਰਿਸ਼ ਹੋਈ, ਅੱਗ ਵੀ ਬੁਝ ਗਈ, ਜਾਲ ਵੀ ਸੜ ਗਿਆ ਤੇ ਜਿਹੜਾ ਕੁੱਤਾ ਸੀ ਉਹ ਵਾਹਿਗੁਰੂ ਤੀਰ ਦੇ ਨਾਲ ਮਰ ਗਿਆ ਤੇ ਜਿਹੜਾ ਸ਼ਿਕਾਰੀ ਸੀ ਉਹ ਸੱਪ ਲੜ ਕੇ ਮਰ ਗਿਆ। ਧਿਆਨ ਦੇਣਾ, ਚਾਰ ਚੁਫੇਰੇ ਵਿਹਲੇ ਹੋ ਗਏ। ਤੇ ਜਦੋਂ ਅਸੀਂ ਸਾਰੀਆਂ ਢੇਰੀਆਂ ਢਾਹ ਕੇ ਪ੍ਰਮਾਤਮਾ ਦੇ ਅੱਗੇ ਢੇਰੀ ਰੱਖ ਲੈਂਦੇ ਇੱਕ ਉਹਦੀ, ਉਦੋਂ ਪ੍ਰਮਾਤਮਾ ਬੌੜਦਾ। ਗੱਜ ਕੇ ਆਖੋ ਸਤਿਨਾਮ ਸ੍ਰੀ।
ਇੱਥੇ ਧਿਆਨ ਦੇਣਾ, ਮੇਰੇ ਪਾਤਸ਼ਾਹ ਕਹਿੰਦੇ, ਇਹ ਮਾਰਗ ਸੰਸਾਰ ਕੋ ਨਾਨਕ ਤਰਨੀ ਕੋਈ, ਜੋ ਭਜੋ ਸੋ ਬਿਨਸੈ ਪਰੋ ਆਜ ਕੈ ਕਾਲ, ਨਾਨਕ ਹਰ ਗੁਣ ਗਾਏ ਲੇ ਛਾੜ ਸਗਲ ਜੰਜਾਲ। ਕਹਿੰਦੇ ਉਹਦੇ ਹਰੀ ਦੇ ਗੁਣ ਗਾਈਏ, ਸਤ ਸੰਗਤ ਕਰੀਏ ਤੇ ਮੋਹ ਮਾਇਆ ਦਾ ਜਿਹੜਾ ਜੰਜਾਲ ਹੈ ਛੁੱਟ ਜਾਂਦਾ ਹੈ। ਦੋਹਰਾ। ਬਲ ਛੁਟ ਕੋ ਬੰਧਨ ਪਰੇ ਕਛੂ ਨ ਹੋਤ ਉਪਾਈ। ਧਿਆਨ ਦੇਣਾ, ਮੇਰੇ ਪਾਤਸ਼ਾਹ ਇੱਥੇ ਕਹਿੰਦੇ, ਬਲ ਕਹਿੰਦੇ ਨੇ ਪਾਵਰ ਨੂੰ, ਤਾਕਤ ਨੂੰ। ਜਦੋਂ ਇਹ ਹੀਲੇ ਵਸੀਲੇ ਸਾਰੇ ਖਤਮ ਹੋ ਜਾਂਦੇ ਤੇ ਸਤਿਗੁਰੂ ਜੀ ਕਹਿੰਦੇ, ਬਲ ਹੋਆ ਬੰਧਨ ਛੁਟੈ, ਬਲ ਛੁਟ ਕੋ ਬੰਧਨ ਪਰੇ ਕਛੂ ਨਾ ਹੋਤ ਉਪਾਈ। ਕਹੋ ਨਾਨਕ ਅਬ ਓਟ ਹੋ ਜਾਉ, ਕਹੋ ਨਾਨਕ ਅਬ ਓਟ ਹਰ ਗਜ ਜਿਉ ਹੋਹੁ ਸਹਾਈ। ਗੁਰੂ ਸਾਹਿਬ ਜੀ ਨੇ ਫਿਰ ਉਦਾਹਰਨਾਂ ਦੇ ਕੇ ਸਮਝਾਈ ਹੈ। ਗਜ ਕਹਿੰਦੇ ਨੇ ਹਾਥੀ ਨੂੰ, ਕੁੰਚਰ ਵੀ ਹਾਥੀ ਨੂੰ ਕਹਿੰਦੇ ਨੇ। ਜਦੋਂ ਉਹ ਤੰਦੂਆਂ ਦੇ ਵਿੱਚ ਜਕੜਿਆ ਗਿਆ, ਤੰਦੂਏ ਦੇ ਵਿੱਚ, ਤੇ ਉਸ ਟਾਈਮ ਤੇ ਜਦੋਂ ਅਰਦਾਸ ਕੀਤੀ, ਉਦੋਂ ਉਹ ਹਾਥੀ ਵੀ ਉਸ ਤੰਦੂਏ ਦੇ ਜਕੜ ਦੇ ਵਿੱਚੋਂ ਛੁੱਟ ਗਿਆ। ਇਸੇ ਤਰ੍ਹਾਂ ਹੇ ਇਨਸਾਨ, ਹੇ ਜਗਿਆਸੂ, ਸਭ ਤੋਂ ਵੱਡੀ ਸਤਿਗੁਰੂ ਜੀ ਕਹਿੰਦੇ ਅਰਦਾਸ ਹੈ, ਗੱਜ ਕੇ ਆਖੋ ਸਤਿਨਾਮ ਸ੍ਰੀ। ਧਿਆਨ ਦੇਣਾ, ਮੇਰੇ ਪਾਤਸ਼ਾਹ ਕਹਿੰਦੇ, ਸੰਗ ਸਕਾ ਸਭ ਤਜ ਗਈ। ਜਦੋਂ ਸ਼ਮਸ਼ਾਨ ਘਾਟ ਦੇ ਵਿੱਚ ਪੰਜ ਭੂਤਕ ਸਰੀਰ ਲੈ ਕੇ ਜਾਂਦੇ ਆ, ਸਾਰੇ ਰਿਸ਼ਤੇਦਾਰ, ਮਿੱਤਰ, ਸੱਜਣ, ਭੈਣ ਭਰਾ ਨਾਲ ਜਾਂਦੇ ਨੇ। ਤੇ ਸਤਿਗੁਰੂ ਜੀ ਕਹਿੰਦੇ ਇੱਕ ਪਲ ਦੇ ਵਿੱਚ ਸਾਰੇ ਵਾਪਸ ਆਉਂਦੇ ਆ। ਖਿਨ ਮੈਂ ਭਈ ਪਰਾਈ, ਇੱਕ ਖਿਣ ਦੇ ਵਿੱਚ ਸਭ ਕੁਝ ਪਰਾਇਆ ਹੋ ਜਾਂਦਾ। ਸੰਗ ਸਕਾ ਸਭ ਤਜ ਗਈ, ਕੋਊ ਨ ਨਿਭਿਓ ਸਾਥ। ਅਖੀਰਲੇ ਸਮੇਂ ਤੇ ਕੋਈ ਵੀ ਨਾਲ ਨਹੀਂ ਜਾਂਦਾ। ਕਹੋ ਨਾਨਕ ਇਹ ਬਿਪਤ ਮੈਂ ਟੇਕ ਏਕ ਰਘੁਨਾਥ। ਇਸ ਬਿਪਤਾ ਦੇ ਵਿੱਚ ਤੇ ਸਤਿਗੁਰੂ ਜੀ ਕਹਿੰਦੇ, ਨਾਨਕ ਕੈ ਘਰ ਕੇਵਲ ਨਾਮ, ਕੇਵਲ ਤੇ ਕੇਵਲ ਭਲਾਈ ਦੇ ਕੰਮ, ਨੇਕੀ ਦੇ ਕੰਮ, ਧਰਮ ਦੇ ਕੰਮ, ਪੁੰਨ ਦਾਨ ਤੇ ਭਜਨ ਬੰਦਗੀ ਤੋਂ ਸਿਵਾਇਆ ਕੱਖ ਵੀ ਨਾਲ ਨਹੀਂ ਜਾਂਦਾ। ਸਰੀਰ ਵੀ ਨਾਸ਼ਵੰਤ ਹੈ, ਇਹ ਵੀ ਸਾਡਾ ਸਾਥ ਛੱਡ ਜਾਂਦਾ ਹੈ। ਗੱਜ ਕੇ ਆਖੋ ਸਤਿਨਾਮ ਸ੍ਰੀ। ਨਾਮ ਰਹਿਓ ਸਾਧੂ ਰਹਿਓ, ਰਹਿਓ ਗੁਰ ਗੋਬਿੰਦ। ਇੱਕ ਤਾਂ ਸਤਿਗੁਰੂ ਜੀ ਨੇ ਦੱਸਿਆ ਨਾਮ ਰਹਿਓ, ਸਾਧੂ ਰਹਿਓ। ਇੱਕ ਤਾਂ ਪਰਮੇਸ਼ਰ ਦਾ ਨਾਮ, ਦੂਜੇ ਨੰਬਰ ਤੇ ਗੁਰੂ, ਤੇ ਤੀਜੇ ਨੰਬਰ ਤੇ ਸਤਿਗੁਰੂ ਜੀ ਕਹਿੰਦੇ ਪ੍ਰਮਾਤਮਾ ਦੇ ਅੱਗੇ ਅਰਦਾਸ ਹੈ। ਗੱਜ ਕੇ ਆਖੋ ਸਤਿਨਾਮ ਸ੍ਰੀ। ਕਹੋ ਨਾਨਕ ਏ ਜਗਤ ਮੈਂ ਕਿਨ ਜਪਿਓ ਗੁਰਮੰਤ। ਜਿਨ੍ਹਾਂ ਜਿਨ੍ਹਾਂ ਪ੍ਰਾਨੀਆਂ ਨੇ ਵੀ ਜਪਿਆ ਹੈ, ਉਹਨਾਂ ਦਾ ਨਾਮ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹੈ। ਤੇ ਸਤਿਗੁਰੂ ਜੀ ਗੁਰਬਾਣੀ ਦੇ ਅੰਦਰ ਕੀ ਕਹਿੰਦੇ ਨੇ? ਹਰ ਜੁਗ ਜੁਗ ਭਗਤ ਉਪਾਇਆ, ਪੈਜ ਰਖਦਾ ਆਇਆ ਰਾਮ ਰਾਜੇ, ਹਰਨਾਕਸ਼ ਦੁਸ਼ਟ ਹਰ ਮਾਰਿਆ ਤੇ ਪ੍ਰਹਿਲਾਦ ਤਰਾਇਆ।
ਹਰਨਾਕਸ਼ ਨੂੰ ਮਾਰ ਕੇ ਤੇ ਪ੍ਰਹਿਲਾਦ ਦੀ ਪੈਜ ਰੱਖ ਲਈ। ਉਹ ਕਹਿੰਦਾ ਸੀ, ਵੇਖਾਂਗੇ ਤੈਨੂੰ ਕਿਵੇਂ ਤੇਰਾ ਰੱਬ ਰੱਖਦਾ ਹੈ। ਤੇ ਉਹ ਕਹਿੰਦਾ, ਜੇ ਬਿੱਲੀ ਦੇ ਬਲੂੰਗੜਿਆਂ ਨੂੰ ਰੱਖ ਸਕਦਾ ਹੈ, ਤੇ ਤੱਤਿਆਂ ਥੰਮ੍ਹਾਂ ਤੋਂ ਭਗਵਾਨ ਨੇ ਉਹਨੂੰ ਵੀ ਰੱਖ ਲਿਆ। ਗੱਜ ਕੇ ਆਖੋ, ਸਤਿਨਾਮ ਸ੍ਰੀ ਰਾਮ ਨਾਮ ਔਰ ਮੈਂ ਗਇਓ, ਜਾ ਕੈ ਸਮ ਨਹੀਂ ਕੋਈ। ਕੇਵਲ ਤੇ ਕੇਵਲ ਪਰਮਾਤਮਾ ਦਾ ਨਾਮ ਤੇ ਭਜਨ ਬੰਦਗੀ ਤੇ ਨੇਕੀ ਤੇ ਭਲਾਈ ਦੇ ਕੰਮ ਜਾਂਦੇ ਨੇ। ਜੈ ਸਿਮਰਤ ਸੰਕਟ ਮਿਟੈ, ਦਰਸ ਤੁਹਾਰੋ ਹੋਇ। ਸਾਰੇ ਜਿੰਨੇ ਵੀ ਸੰਕਟ ਹੁੰਦੇ ਨੇ, ਸਾਰੇ ਖਤਮ ਹੋ ਜਾਂਦੇ ਨੇ। ਤੇ ਅਖੀਰਲੀ ਤੁਕ ਦੇ ਵਿੱਚ ਮੇਰੇ ਪਾਤਸ਼ਾਹ ਗੁਰਦੇਵ ਕਹਿੰਦੇ, ਜੈ ਸਿਮਰਤ ਸੰਕਟ ਮਿਟੈ, ਦਰਸ ਤੁਹਾਰੋ ਹੋਏ। ਤੇ ਦਰਸ ਕਹਿੰਦੇ ਨੇ ਅਖੀਰਲੇ ਸਮੇਂ ਤੇ ਜਦੋਂ ਸਾਰੀਆਂ ਢੇਰੀਆਂ ਢਾਹ ਕੇ ਪਰਮੇਸ਼ਰ ਦੀ ਢੇਰੀ ਰੱਖਦੇ ਐ, ਤੇ ਉਦੋਂ ਉਹਦੇ ਪ੍ਰਤੱਖ ਦਰਸ਼ਨ ਹੋ ਜਾਂਦੇ ਨੇ। ਲੋਕ ਸੁਖੀ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਵਾਹਿਗੁਰੂ ਗੁਰ ਮੰਤਰ ਜਪ ਹਉਮੈ ਖੋਈ। ਗੱਜ ਕੇ ਬੁਲਾਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ।